ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹਵਾ ਚੱਲਦੀ ਹੈ ਤੇ ਮੌਸਮ ਠੰਡਾ ਹੋਇਆ ਪਿਆ, ਮਿੱਠੀ ਮਿੱਠੀ ਬੱਦਲਬਾਈ ਜੀ। ਦੇਖੋ ਸੂਰਜ ਆ ਲਓ। ਤੇ ਕੰਮ ਚੱਲੀ ਜਾਂਦਾ ਸਪਰੇਅ ਦਾ, ਬੰਦੇ ਲੱਗੇ ਹੋਏ ਨੇ ਵੱਟਾਂ ਤੇ ਕਰਨ, ਸਪਰੇਅ ਲੱਗੇ ਨੇ ਕਰਨ। ਲਲਨ ਬਾਈ ਤੇ ਛੋਟਾ ਮੁਕੇਸ਼ ਤੇ ਮੁਖੀਆ ਫਿਰਦਾ, ਇਹਨਾਂ ਕੋਲ ਗੇੜਾ ਮਾਰਨ ਆਇਆ। ਝੋਨਾ ਦੇਖੋ ਤੁਹਾਡੇ ਸਾਹਮਣੇ ਆ, ਵਧੀਆ ਖੜਾ, ਠੀਕ ਹੈ। ਜਿੱਦਾਂ ਵੀ ਆ ਕਮੈਂਟਾਂ 'ਚ ਦੱਸਿਆ ਕਰੋ ਜ਼ਰੂਰ। ਬਾਕੀ ਰੇਹ ਪੱਤ ਜੋ ਵੀ ਪਾਉਂਦੇ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਸਾਰਾ ਕੁਝ, ਕਿੰਨੇ ਰੇਹ ਪਾਤੇ ਤੇ ਕਿੰਨੀਆਂ ਸਪਰੇਹਾਂ ਕਰਾਂਗੇ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਤੁਹਾਡੇ ਪਿਆਰ ਨਾਲ ਆ ਸਾਰਾ ਕੁਝ। ਲੱਗਦਾ ਨਹੀਂ ਹੈ ਵੀ ਮੀਂਹ ਪਾਊ, ਪਰਮਾਤਮਾ ਫੇਰ ਕੱਢਤੀ ਧੁੱਪਾਂ। ਦੇਖੋ ਵਿੱਚੇ ਮਿੰਟਾਂ 'ਚ ਧਰਤੀ ਨੂੰ ਲੱਗ ਲੱਗ ਮੁੜੀ ਜਾਂਦਾ, ਪਤਾ ਨਹੀਂ ਕੀ ਕਰਨਾ ਚਾਹੁੰਦਾ। ਪਿਛਲੇ ਸਾਲ ਊਂ ਪਾਣੀ ਛੱਡ ਕੇ ਹੜਾ ਤੇ ਤੇ ਇਸ ਵਾਰ ਸੁੱਕੇ 'ਚ ਜਮਾਂ ਹੀ ਨਹੀਂ ਦਿਖਾਇਆ, ਨਾ ਮੱਕੀ ਨੂੰ ਨਾ ਹੁਣ ਝੋਨੇ ਨੂੰ। ਕਲੀ ਢੋਲੀ ਲਾ ਲੈਣੇ ਆ। ਦੇਖੋ ਹੁਣ ਜਿਹੜੀਆਂ ਵੱਟਾਂ ਵੱਢੀਆਂ ਨੇ, ਨਾਲ ਹੁੰਦੇ ਸਪਰੇਅ ਕਰੂਗਾ ਵੀ ਮੁੜ ਕੇ ਕੁਆੜ ਕਬੂੜ ਜੰਮੇ ਨਾ। ਦੇਖ ਕੇ ਕਰੀ, ਕਿਤੇ ਝੋਨੇ ਤੇ ਨਾ ਪੈ ਜਾਵੇ ਪੁੱਤ ਓਏ, ਹਵਾ ਚੱਲਦੀ ਆ। ਓ ਜੀ ਮਿੱਤਰੋ, ਕੰਮ ਪਾਈਪਾਂ ਵਾਲੇ ਵੀਰ ਨੇ ਵੀ ਕਰਤਾ ਸਟਾਰਟ ਆ। ਦੇਖੋ ਝੀਰੀਆਂ ਝੂਰੀਆਂ ਖੁੱਡੇ ਖਾਡੇ ਮਾਰ ਲਏ। ਲਓ, ਜੇ ਦੇਖਿਆ ਜਾਵੇ ਅੱਧ ਤੋਂ ਜ਼ਿਆਦਾ ਤਾਂ ਮਕਾਨ ਖਰਾਬ ਕਰ ਦਿੰਦੇ ਨੇ। ਦੇਖੋ ਲਓ, ਇੱਟਾਂ ਵੱਢ ਵੱਢ ਬੁਰਾ ਹਾਲ, ਨਜਾਇਜ਼ ਹੀ ਕਰਿਆ ਪਿਆ ਕੰਮ। ਆਪਾਂ ਗਏ ਵੀ ਨਹੀਂ, ਤੁਹਾਨੂੰ ਚੱਲਦਾ ਦਿਖਾਉਂਦੇ, ਅੱਜ ਆਇਆ ਨਹੀਂ ਮਿਸਤਰੀ। ਆ ਲਓ, ਬਹੁਤ ਜ਼ਿਆਦਾ ਚੀਰ ਫਾੜ ਕਰਦੇ ਨੇ, ਤਾਂ ਦੁਬਾਰੇ ਮਕਾਨ ਦਾ ਆਪਰੇਸ਼ਨ ਕਰਨ ਵਾਲਾ ਕੰਮ ਹੈ। ਲਓ ਲਓ ਜੀ, ਡਰਾਇੰਗ ਰੂਮ 'ਚ ਦੇਖੋ ਮਿੱਤਰੋ, ਪਹੁੰਚ ਗਏ ਪਲਾਟ 'ਚ, ਖੇਤ ਖੇਤਾਂ 'ਚ ਤੇ ਖਾਦ ਲੱਗਿਆ ਪਾਉਣ। ਪਹਿਲੀ ਆ ਛੇ ਪਲਾਟਾਂ ਨੂੰ, ਪਹਿਲਾ ਯੂਰੀਆ, ਪਹਿਲੀ ਡੋਜ਼। ਘਾਣਾ ਰਲਾ ਲਿਆ ਬੰਦਿਆਂ ਨੇ, ਜੋ ਜੋ ਪ੍ਰੋਜੈਕਟ ਪਾਉਂਦੇ ਨੇ। ਕਰੋ ਚੈੱਕ।
ਆਹ ਫਿਰਦਾ ਲਲਣ। ਚੱਕਣ ਗਏ ਦੀ ਦੋਏ ਮੁਲਾਜ਼ਮ ਆ ਆਉਂਦੇ ਨੇ। ਪਾਣੀ ਕਿਆਰੇ ਦੇ ਵਿੱਚ ਹਿਸਾਬ ਦਾ ਤਕਰੀਬਨ ਸਾਰਿਆਂ 'ਚ ਇੰਨਾ ਕੁ ਫਿਰ ਖਾਦ ਪਾਉਣ ਲੱਗੇ ਸੈੱਟ ਰਹਿੰਦਾ ਕੰਮ, ਘੱਟ ਪਾਣੀ 'ਚ ਛੇਤੀ ਲੱਗ ਜਾਂਦੀ ਆ ਪਹਿਲੀ। ਵੈਸੇ ਹੁਣ ਦੂਸਰੀ ਹੋ ਗਈ ਇਹ, ਇੱਕ ਵਾਰੀ ਥੱਲੇ ਪਾਤੀ ਤੀ ਆਪਾਂ, ਝੋਨਾ ਲੱਗੇ ਤੇ ਪਹਿਲੀ ਪੈ ਰਹੀ ਆ। ਪਰਮਾਤਮਾ ਦੇ ਰੰਗਾਂ ਦਾ ਨਹੀਂ ਪਤਾ ਲੱਗਦਾ, ਹਵਾ ਚੱਲਦੀ ਹੈ ਤੇ ਦੇਖੋ ਹਵਾ ਤਾਂ ਚੱਲ ਰਹੀ ਹੈ ਪਰ ਬੱਦਲ ਕਰਿਆ ਪਿਆ, ਮੀਂਹ ਦਾ ਨਾਂ ਥੇ ਨਹੀਂ ਹੈ ਨੇੜੇ ਤੇੜੇ। ਮੌਸਮ ਇਦਾਂ ਦਾ ਘੁਲਿਆ ਖੜਾ ਚਾਰ ਚੁਫੇਰੇ, ਹੁਣ ਪਤਾ ਨਹੀਂ ਕੀ ਕਰੂਗਾ ਕੀ ਨਹੀਂ, ਸਮਝ ਤੋਂ ਬਾਹਰ ਹੈ। ਜੋ ਕਰਦਾ ਚਲੋ ਵਧੀਆ ਹੀ ਕਰਦਾ, ਜੋ ਉਹਨੂੰ ਠੀਕ ਲੱਗਦਾ। ਜਦ ਇਹ ਮਿਲਾ ਲੈਂਦੇ ਆ ਇਹ ਗਰਮ ਹੋ ਜਾਂਦਾ, ਅਰੇ ਗਰਮ ਹੋ ਜਾਂਦਾ ਪੂਰਾ ਹਨਾ। ਲੜਦਾ ਤਾਂ ਨਹੀਂ ਬੱਚੀ? ਚੀਰੇ ਚੂਰੇ ਤੇ ਲੜਦਾ?
ਵੱਡੇ ਤੇ ਹੱਥ ਵੱਡੇ।
ਲੜਦਾ ਲੜਦਾ ਜੀ ਕਹਿੰਦੇ ਵੱਡੇ ਤੇ। ਕੈ ਦਵਾਈਆਂ ਪਾਉਣਾ? ਚਾਰ, ਇੱਕ ਪੀਪੀ ਵਾਲੀ, ਇੱਕ ਆ ਝੋਲੇ ਵਾਲਾ, ਔਰ ਕੱਢ ਕੇ ਦਿਖਾ ਕੇ ਆ ਇਸਮੇ। ਲਓ ਜੀ ਕਰੋ ਚੈੱਕ। ਇਹਨੂੰ ਭੰਨ ਤਾਂ ਲੈ ਪਹਿਲਾਂ,
ਕੱਢੇ ਲੈਂਦੇ ਪਹਿਲਾਂ, ਦੇਖੇ ਮੱਟਾ ਮੱਟਾ ਕੀ ਕਰ।
ਭੰਨ ਲੈ ਡਲੇ। ਇੱਕ ਆ ਪਈ ਆ ਹੈ
ਇਹ ਆਪਣੀ ਨਹੀਂ ਹੈਗਾ।
ਆਪਣੀ ਨਹੀਂ ਇਹ। ਆਪਣੇ ਜਿੰਨੇ ਲਿਫਾਫੇ ਨੇ ਇਕੱਠੇ ਯਾਰ, ਧਾਗੇ ਯਾਰ ਲਿਫਾਫੇ ਤੁਸੀਂ ਇਕੱਠੇ ਕਰ ਲੈਣੇ ਨੇ, ਉਰੇ ਰੱਖਣੇ ਨਹੀਂ ਤੇ ਇੱਕ ਜਗ੍ਹਾ ਰੱਖ ਕੇ ਉਹਨਾਂ ਨੂੰ ਅੱਗ ਲਾਉਣੀ ਆ। ਧਾਗਿਆਂ ਨੂੰ ਖਾਸ ਕਰਕੇ ਜਾਨਵਰਾਂ ਦੇ ਪੈਰਾਂ 'ਚ ਤਿਲਕ ਉਹ ਫਸ ਜਾਂਦੇ ਨੇ ਇਹ, ਮੁੜ ਕੇ ਜਾਨਵਰ ਵਿਚਾਰਾ ਬਹੁਤ ਦੁਖੀ ਹੁੰਦਾ। ਧਾਗਾ ਨਹੀਂ ਛੱਡਣਾ ਕਿਤੇ ਵੀ, ਰੇਹ ਪਾਉਣਾ, ਕਾਗਜ਼ ਵੀ ਨਹੀਂ ਛੱਡਣੇ ਜਿਹੜੇ ਇਹਨੇ ਗਲਦੇ ਨਹੀਂ ਹੈਗੇ, ਇਹਨਾਂ ਨੂੰ ਅੱਗ ਲਾਉਣੀ ਪੈਣੀ ਆ, ਹੋਰ ਇਹਨਾਂ ਦਾ ਕੋਈ ਹੱਲ ਨਹੀਂ। ਉਹ ਡੱਕੇ ਲਵਾਈ ਦਾ ਕੰਮ ਚੱਲਦਾ ਤੇ ਹੁਣ ਬਹੁਤ ਵੀਰਾਂ ਨੇ ਕਹਿਣਾ ਵੀ ਇਹ ਡੱਕੇ ਰਲਦੇ ਨਹੀਂ ਹੁੰਦੇ ਨਾਲ। ਮਿੱਤਰੋ ਆਪਾਂ ਉਹੀ ਪਨੀਰੀ ਦੇ ਡੱਕੇ ਲਾ ਰਹੇ ਹਾਂ ਜਿਹੜੀ ਇਹਦੇ ਵਿੱਚ ਲਾਈ ਵੀ ਆ, ਉਹ ਤੇ ਉਨੀ ਉਹ ਪੱਕੀ ਪੁੱਕੀ ਜੋ ਵੀ ਹੈਗੀ। ਕਾਰਨ ਇਹ ਹੁੰਦਾ ਵੀ ਡੱਕੇ ਮਾਰ ਕਾਤੇ ਗਏ, ਮਰ ਗਏ। ਜਿੱਦਣ ਲਾਈ ਆ ਝੋਨਾ ਉੱਦਣ ਸ਼ਾਮਾਂ ਨੂੰ ਹਵਾ ਚੱਲ ਗਈ, ਹਵਾ ਨਾਲ ਮੱਕੀ ਵਾਲੇ ਖੇਤ ਨੇ ਉਹਨਾਂ 'ਚ ਥੋੜ੍ਹਾ ਮੋਟਾ ਨੁਕਸਾਨ ਹੋ ਜਾਂਦਾ। ਤੇ ਬੰਦੇ ਲਾ ਰਹੇ ਨੇ, ਆ ਦੇਖੋ ਤਿੰਨ ਜਾਣੇ ਠੇਕੇਦਾਰ ਉਹ ਫਿਰਦਾ ਪਰੇ। ਆਹ ਲਓ ਜਿੱਥੇ ਜ਼ਿਆਦੇ ਦੋ ਦੋ ਤਿੰਨ ਤਿੰਨ ਡੱਕੇ ਮਰੇ ਨੇ ਉਹੀ ਲਵਾਉਣੇ ਨੇ, ਜਿਹੜਾ ਇੱਕ ਅੱਧਾ ਉਹ ਨਹੀਂ ਲਵਾਉਣਾ ਹੈਗਾ। ਚਲੋ ਥੋੜਾ ਮੋਟਾ ਫਰਕ ਰਹਿ ਜੂ ਰਹਿ ਜੂ ਬਾਹਲਾ ਨਹੀਂ ਰਹਿੰਦਾ, ਕਿਉਂਕਿ ਉਹੀ ਪਨੀਰੀ ਆ ਉਨੇ ਹੀ ਟਾਈਮ ਦੀ ਉਹੀ ਲਾ ਰਹੇ ਆ ਆਪਾਂ। ਬੂਝਾ ਨਹੀਂ ਥੋੜਾ ਮੋਟਾ ਘੱਟ ਹੋ ਜੂ ਕੋਈ ਗੱਲ ਨਹੀਂ, ਤੇ ਬਾਹਲਾ ਟੱਪਾ ਤਾਂ ਨਹੀਂ ਰਹੂ। ਆ ਲਓ ਚੱਲਦਾ। ਹੋ ਗਏ ਥੋੜੇ ਜਿਹੇ ਲੇਟ, ਇਹ ਗੱਲ ਮੰਨਦੇ ਆ ਵੀ ਥੋੜੇ ਜਿਹੇ ਲੇਟ ਹੋ ਗਏ। ਪੰਜ ਸੱਤ ਦਸ ਦਿਨ ਪਹਿਲਾਂ ਲੱਗ ਜਾਂਦੇ ਤਾਂ ਬਾਹਲਾ ਵਧੀਆ ਸੀ। ਜੀ ਪਹੁੰਚ ਗਏ ਜੀ ਆਪਾਂ ਸਹੌਲੀ, ਪ੍ਰਸ਼ਾਦਾ ਲੈ ਕੇ ਲਾਣੇਦਾਰ ਦਾ। ਆ ਲੱਗਿਆ ਲਾਣੇਦਾਰ ਤੇ ਉਹ ਪਰੇ ਗਵਾਂਢੀਆਂ ਦੇ ਰੇਹ ਪੈ ਰਿਹਾ ਯੂਰੀਆ, ਤੇ ਬੱਦਲਵਾਈ ਹੋਈ ਵੀ ਆ ਮਿੱਤਰੋ। ਬਹੁਤ ਵੀਰ ਦੇ ਕਮੈਂਟ ਸੀਗੇ ਵੀ ਇੰਨੀ ਦੂਰ ਕਾਤੇ ਜ਼ਮੀਨ ਲਈ ਆ ਮਿੱਤਰੋ, ਦੂਰ ਤਾਂ ਕੋਈ ਆਪਾਂ ਨੂੰ ਲੱਗਦੀ ਨਹੀਂ। ਪਹਿਲਾਂ ਦੋ ਕੁ ਦਿਨ ਹੁੰਦਾ ਤੇ ਹੁਣ ਰੋਜ਼ਾਨਾ ਆਉਨੇ ਆ ਤੇ ਕੋਈ ਦੂਰ ਨਹੀਂ ਲੱਗਦੀ। ਦੂਰ ਤਾਂ ਆਪਾਂ ਉਹਨੂੰ ਕਹਿ ਸਕਦੇ ਆ ਜੇ ਹੁਣ ਆਪਣੇ ਬੱਚੇ ਬਾਹਰ ਕੈਨੇਡਾ ਅਮਰੀਕਾ ਜਾ ਕੇ ਵੀ ਤਾਂ ਕੰਮ ਕਰਦੇ ਨੇ, ਆਪਾਂ ਉਰੇ ਹੀ ਨਜ਼ਾਰੇ ਲਈ ਜਾਂਦੇ ਆ, ਲੋੜ ਕੀ ਆ। ਉੱਥੇ ਦਿਹਾੜੀਆਂ ਕਰਨੀਆਂ ਪੈਂਦੀਆਂ ਨੇ ਤੇ ਉਰੇ ਨਜ਼ਾਰੇ ਨੇ, ਜਦ ਜੀ ਕੀਤਾ ਕਰ ਲਿਆ, ਹਟ ਗਿਆ, ਆਪਣੀ ਮਰਜ਼ੀ ਆ, ਘੱਟ ਕਰ ਲਓ ਵੱਧ ਕਰ ਲਓ, ਰੋਟੀ ਪਾਣੀ ਮਿਲੇ ਜਾਣਾ, ਨਹੀਂ ਕਰੇਗਾ ਤਾਂ ਵੀ ਮਿਲ ਜਾਣਾ। ਉੱਥੇ ਰੋਜ਼ਾਨਾ ਕਰਨਾ ਹੀ ਪੈਂਦਾ ਤੇ ਫਿਰ ਲੱਕ ਨਹੀਂ ਸਿੱਧਾ ਹੁੰਦਾ ਮਿੱਤਰੋ। ਤੇ ਆਪਣੇ ਸਾਰੇ ਤਕਰੀਬਨ ਰਿਸ਼ਤੇਦਾਰ ਗਏ ਨੇ, ਚਲੋ ਰਿਸ਼ਤੇਦਾਰ ਤਾਂ ਨਹੀਂ ਦੱਸਦੇ, ਪੱਕੇ ਤਾਂ ਜਿਹੜੇ ਮੇਨ ਨੇ ਉਹ ਤਾਂ ਕਹਿੰਦੇ ਹੀ ਨੇ ਵੀ ਢੂਹੀ ਨਹੀਂ ਸਿੱਧੀ ਹੁੰਦੀ ਜਾਂ ਹੱਡ ਭੰਨਣੀ ਆ ਜਾਂ ਕੁਛ ਵੀ ਹੈ ਸਰੀਰ। ਕਿੱਥੇ ਗਏ ਆ, ਕੰਮ ਤੇ ਗਏ ਆ, ਕੰਮ ਤੋਂ ਆਏ ਆ, ਰੋਟੀ ਖਾ ਕੇ ਪੈਣ ਲੱਗੇ ਆ, ਕੰਮ ਤੇ ਗਏ ਆ, ਕੰਮ ਤੋਂ ਆਏ ਆ, ਆਹੀ ਕੰਮ ਚੱਲੀ ਜਾਂਦਾ, ਹੋਰ ਕੋਈ ਕੰਮ ਨਹੀਂ। ਤੇ ਉਰੇ ਜਦ ਮਰਜ਼ੀ ਜਿਹਨੂੰ ਮਰਜ਼ੀ ਕਹਦੇ ਕੀ ਕਰਦਾ ਵਿਹਲਾ, ਇਹੀ ਨਜ਼ਾਰੇ ਆ। ਦੇਖੋ ਦੋਏ ਬੈਠੇ ਨੇ ਗੱਗੀ ਤੇ ਹੁਣ ਜੱਸਾ ਬਾਈ ਨਾਲ ਆਏ ਤੇ ਆਪਣੇ ਮੋਟਰਾਂ ਚੱਲਦੀਆਂ ਨੇ, ਕੋਈ ਦੂਰ ਨਹੀਂ ਹੈ। ਤੇ ਖਾਸ ਗੱਲ ਇਹ ਹੈ ਵੀ ਆਪਣੇ ਪ੍ਰੀਤ ਵਾਲਿਆਂ ਦੀ ਇਹ ਜ਼ਮੀਨ ਆ ਸਾਰੀ, ਉਹ ਪ੍ਰੀਤ ਕੰਪਨੀ ਵਾਲਿਆਂ ਦੀ। ਬਾਕੀ ਤੁਹਾਨੂੰ ਪਤਾ ਹੀ ਆ ਵੀ ਪਿਆਰ ਕਿੰਨਾ ਉਹਨਾਂ ਨਾਲ, ਕੋਈ ਚੱਕਰ ਨਹੀਂ, ਕੋਈ ਰੇਟ ਫੇਟ ਨਹੀਂ ਕੀਤਾ, ਜੋ ਹੋਊਗਾ ਦੇਖੀ ਜਾਊ ਜਿੱਦਾਂ ਵੀ। ਆ ਲਓ ਚੱਲਦਾ। ਤੇ ਲਾਣੇਦਾਰ ਆ ਲੱਗਿਆ ਵਾ। ਈਸ਼ਵਰ ਆ ਬੈਠਾ ਮੋਟਰ ਦੇ ਮੁੱਢ, ਆ ਦੇਖੋ ਆ ਦਰਖਤਾਂ ਕੋਲ ਆ ਦੇ ਖਾਲ ਤੇ, ਇਹ ਕਰਦਾ ਖਾਲ ਦੀ ਸਫਾਈ। ਬੱਦਲ ਉਰੇ ਵੀ ਹੋਇਆ ਵਾ ਤੇ ਮੀਂਹ ਮੂੰਹ ਦਾ ਨਾਂ ਨਹੀਂ ਹੈ।
ਆਹ ਗੱਲ ਆ ਤੇ ਆਹ ਬਾਤ ਆ ਮਿੱਤਰੋ, ਤੁਹਾਨੂੰ ਪਤਾ ਹੀ ਆ ਤੇਈ ਚੌਵੀ ਕਿਲੋਮੀਟਰ ਬਾਟ ਬਣਦੀ ਆ। ਤੇ ਹਲੇ ਲਾਣੇਦਾਰ ਹੋ ਰਹੇ ਆ, ਕਿਉਂਕਿ ਪਿੰਡ ਜੀਰੀ ਲੱਗਦੀ ਤੀ, ਜੀਰੀ ਦਾ ਕੰਮ ਨਿਬੜ ਗਿਆ, ਰੇਹ ਪੱਤਾਂ ਦਾ ਵੀ ਲਵੇ ਲੱਗ ਜਾਵੇ, ਫਿਰ ਆਪਾਂ ਦੋ ਮੁਲਾਜ਼ਮ ਉਰੇ ਛੱਡ ਦਾਂਗੇ। ਮੁਲਾਜ਼ਮ ਥੋੜਾ ਜਿਹਾ ਪ੍ਰੋਬਲਮ ਮਿੱਤਰੋ ਇਹ ਆ ਰਹੀ ਹੈ, ਉਰੇ ਆ ਕੇ ਹੀ ਪਤਾ ਲੱਗਿਆ ਉਰੇ ਚੋਰੀ ਬਹੁਤ ਆ ਮਿੱਤਰੋ, ਜਿੰਨੀ ਕਹਿ ਸਕਦੇ ਹੋ ਉਨੀ। ਜੇ ਇੱਕ ਦਿਹਾੜੀ ਮੋਟਰ ਸੁੰਨੀ ਛੱਡਤੀ ਤੁਸੀਂ, ਸਮਝ ਲਓ ਵੀ ਤੁਹਾਡੇ ਤਾਰਾਂ ਗ੍ਰਿਪ ਇੱਥੇ ਕੁਝ ਨਹੀਂ ਰਹਿਣਾ, ਜੋ ਹੋਰ ਸਮਾਨ ਪਿਆ ਉਹ ਤਾਂ ਕੀ ਰਹਿਣਾ। ਆਹ ਹਾਲ ਹੈ, ਬਾਹਲੇ ਜ਼ਿਆਦੇ ਚੋਰੀ ਆ। ਇੰਨੀ ਚੋਰੀ ਮੈਂ ਨਹੀਂ ਕਿਤੇ ਏਰੀਏ 'ਚ ਦੇਖੀ ਜਿੰਨੀ ਉਰੇ ਆ। ਪੂਰੇ ਚੁਕੰਨੇ ਹੋ ਕੇ ਰਹਿਣਾ ਪੈਂਦਾ ਜਿਹੜੀ ਗੱਲ ਆ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਭਾਰਸੋਂ। ਭਾਰਸੋਂ ਤੋਂ ਜਾਣਾ ਆਪਾਂ ਪਟਿਆਲੇ ਰੋਡ ਤੇ, ਪਟਿਆਲੇ ਨੂੰ ਜਾਣਾ ਮਿੱਤਰੋ। ਪਟਿਆਲੇ ਜਾਣਾ ਆਪਾਂ ਨੇ, ਤੁਹਾਨੂੰ ਦਿਖਾਉਂਦੇ ਆ ਕੀ ਲੈਣ ਜਾਣਾ, ਕਿੱਥੇ ਜਾਣਾ। ਲਓ ਜੀ ਮਿੱਤਰੋ, ਕਰੋ ਰਾਹ ਚੈੱਕ, ਕਿੰਨੇ ਦਰਖਤ ਨੇ। ਇੰਨੇ ਦਰਖਤ ਹਰੇਕ ਰਾਹ ਤੇ ਹੋਣੇ ਚਾਹੀਦੇ ਨੇ। ਦੇਖੋ ਕਿਆ ਨਜ਼ਾਰਾ ਆਇਆ ਪਿਆ। ਪਟਿਆਲੇ ਵਾਲਾ ਰੋਡ ਹੈ ਇਹ, ਭਾਰਸੋਂ ਤੋਂ ਜਿਹੜਾ ਪਟਿਆਲੇ ਨੂੰ ਜਾਂਦੇ ਆ। ਮਜਾਲ ਆ ਧੁੱਪ ਲੱਗ ਜਾਵੇ ਜੇ ਮੋਟਰਸਾਈਕਲ ਤੇ ਬੰਦਾ ਜਾਂਦਾ ਉਹ। ਪਹੁੰਚ ਗਏ ਪਟਿਆਲੇ ਗੁਰਦੁਆਰਾ ਸਾਹਿਬ। ਟ੍ਰੈਫਿਕ ਬਹੁਤ ਆ, ਬੱਤੀਆਂ ਹੋ ਗਈਆਂ ਹੁਣ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਪਟਿਆਲੇ ਮਾਰਕੀਟ ਵਿੱਚ ਟਰੈਕਟਰਾਂ ਦੀ ਚ। ਹੋ ਗਿਆ ਕੰਮ ਸਟਾਰਟ। ਰਾਜੇ ਹੀ ਰਾਜੇ ਖੜੇ ਨੇ, ਜੱਟਾਂ ਦੇ ਜਹਾਜ਼ ਖੋਲੇ ਉਰੇ।
ਮੀਂਹ ਵੀ ਪਿਆ ਹੋਇਆ।
ਹਾਂ, ਮੀਂਹ ਨਾਰਮਲ ਜਿਹਾ ਪਿਆ ਵਾ। ਆ ਪਹਿਲਾਂ ਮਾਰਕੀਟ ਆਊਗੀ ਉਰੇ ਗੱਡੀਆਂ ਦੀ ਥੋੜੀ ਜੀ। ਆਹ ਦੇਖੋ, ਬਹੁਤ ਦੂਰੋਂ ਦੂਰੋਂ ਜ਼ਿਮੀਦਾਰ ਉਰੇ ਸਮਾਨ ਲੈਣ ਆਉਂਦੇ ਨੇ।
ਕਹਿਣਾ ਪਊਗਾ।
ਲਓ ਜੀ, ਕਰੋ ਦਰਸ਼ਨ ਟਰੈਕਟਰਾਂ ਦੇ। ਆਪਾਂ ਆਏ ਆ ਜੌਂਡੀਅਰ ਦੇ ਰਿਮ ਲੈਣ। ਆਹ ਦੇ ਪਏ ਗੱਡੀ ਦੇ ਵਿੱਚ, ਇਹ ਬਦਲ ਕੇ ਲਿਜਾਣੇ ਨੇ। ਆਹ ਦੇਖੋ, ਚਾਰ ਪੰਜ ਸੌ ਦੁਕਾਨ ਰਹੂਗਾ ਨਾ ਉਰੇ, ਹਨਾ, ਘੱਟੋ ਘੱਟ।
ਹੂੰ ਆਹ ਤੇ ਤਿੰਨ ਸੌ ਅਠੱਤਰ ਨੰਬਰ ਇੱਕ ਨੰਬਰ ਲੱਗੇ ਹੋਏ ਨੇ।
ਹਾਂ, ਤਿੰਨ ਸੌ ਅਠੱਤਰ ਲੱਗਿਆ ਹੋਇਆ ਸਾਹਮਣੇ ਢੀਂਡਸਾ।
ਤਾਂ ਬਹੁਤ ਬੁਰਾ ਹਾਲ ਆ ਭਾਈ। ਹੂੰ ਹੂੰ ਏਦਾਂ ਹੀ ਆ।
ਮੀਂਹ ਪਿਆ ਵਾ ਤਾਜ਼ਾ ਗੱਗੀ।
ਇੱਥੇ ਪਾਣੀ ਸੁੱਕਦਾ ਨਹੀਂ ਵੀਰੇ, ਇੱਕ ਦਸ ਦਿਨ ਨਹੀਂ ਪਾਣੀ ਸੁੱਕਦਾ ਹੈਗਾ।
ਆਹ ਦੇ ਫੋਰ ਵੀਲ ਦੇ ਹਿੱਸੇ ਪਏ। ਇਹਨਾਂ ਨੂੰ ਫੇਰ ਪੈ ਜਾਣਾ, ਇੱਥੇ ਕਿਤੇ ਸੁੱਕਣਾ ਹੈ?
ਹਾਂ, ਇੰਨੇ ਫੇਰ ਪੈਣਾ। ਹਾਂ, ਆ ਸਾਰਾ ਸਵਰਾਜ ਸਮਾਨ ਮਿਲਦਾ ਦੋਨਾਂ ਦੇ ਇਹਨਾਂ ਦੇ।
ਕਿੰਨੇ ਨੰਬਰ ਤੇ ਜਾਣਾ ਤੈਂ?
ਭਲਵਾਨ ਦੇ ਬਰਾਬਰ ਯਾਰ। ਆ ਠੀਕ ਆ।
ਹਰ ਤਰ੍ਹਾਂ ਦਾ ਸਮਾਨ ਆ ਉਰੇ, ਟੋਚਨ, ਸੰਗਲ, ਡਰਾਵਰਾਂ, ਹੁੱਕਾਂ, ਜੋ ਵੀ ਲੈਣਾ, ਬੰਪਰ ਬੁੰਪਰ, ਛਾਤਰੀਆਂ।
ਹਾਂਜੀ
ਆ ਜੇਸੀਬੀ ਵਾਲਾ ਵੀਰ ਆ। ਨਵੇਂ ਪੁਰਾਣੇ ਜਿਹੇ ਜੀ ਮਰਜ਼ੀ, ਨਵੇਂ ਤੋਂ ਨਵਾਂ ਟਰੈਕਟਰ ਵੀ। ਅੱਧੇ ਪੰਜਾਬ ਦੀ ਖੇਤੀ ਕਰਾ ਦੂ ਜਿੰਨੇ ਟਰੈਕਟਰ ਖੜੇ ਨੇ ਉਰੇ, ਹਨਾ ਕਿ ਨਹੀਂ?
ਹੂੰ ਇੱਧਰ ਵੀ ਬਹੁਤ।
ਮੌਰੀ ਲਾਲਾ ਖੜੇ ਨੇ ਪਏ ਆ, ਸਮਾਨ ਦੇਖ ਲੈਂਦੇ ਆ। ਕਰੋ ਚੈੱਕ ਕਿੱਡਾ ਹਿੱਸਾ, ਦੋਹੇ ਪਾਸੇ ਜੈਕ ਲੱਗੇ ਨੇ, ਬਾਹਰਲੇ ਪਾਸੇ ਸੈਂਸਿੰਗ ਹੈ ਇਹਦੀ, ਦੇਖੋ ਇਹਦੇ। ਆਹ ਦੁਕਾਨ ਤੇ ਖੜੇ ਆ ਜੀ ਆਪਾਂ ਇੱਕ ਸੌ ਇਕਾਨਵੇਂ ਨੰਬਰ ਤੇ। ਰਿਮ ਦੇਖਣ ਗਿਆ ਵੀਰ ਗੱਡੀ ਦੇ ਵਿੱਚ। ਪਟਿਆਲੇ ਦਾ ਆਹ ਹਾਲ ਨਹੀਂ ਜਾਂਦਾ ਹੈਗਾ, ਜਾਂ ਮਰਜ਼ੀ ਆ ਜਾ, ਇੱਥੇ ਪਾਣੀ ਮਿਲਣਾ ਹੀ ਮਿਲਣਾ ਆਪਾਂ ਨੂੰ ਸਾਰੇ ਕਿਤੇ। ਬਾਕੀ ਚਲੋ ਸਮਾਨ ਹੱਲ ਹੋ ਜਾਂਦਾ ਹਰ ਜਗ੍ਹਾ, ਜਿਹੋ ਜਿਹਾ ਵੀ ਤੁਸੀਂ ਲੈਣਾ। ਜਿਹੜੇ ਰਿਮਾਂ ਵਾਲੇ ਵੀਰ ਕੋ ਇੱਥੇ ਹਰ ਤਰ੍ਹਾਂ ਦੇ ਰਿਮ ਮਿਲਦੇ ਨੇ, ਹਰ ਤਰ੍ਹਾਂ ਦੇ। ਬੜਾ ਛੋਟਾ ਜੌਂਡੀਅਰ ਦੀ ਮਿਲਣੇ ਨੇ, ਪਰ ਦੋ ਜਾਣੇ ਨੇ ਸਿਰਫ ਜੌਂਡੀਅਰ ਦਾ ਕੰਮ ਕਰਦੇ ਉਰੇ ਸਾਰੇ ਪਟਿਆਲੇ ਦੇ ਵਿੱਚ। ਵੀਰ ਕਹਿੰਦਾ ਤਿੰਨ ਸੌ ਬਾਰਾਂ ਨੰਬਰ ਸਾਹਮਣੇ ਦੇਖੋ ਪਏ ਨੇ ਇੰਜਣ ਇੰਜਣ ਇੱਧਰ ਗਵਾਂਢੀਆਂ ਦੇ। ਲਓ ਜੀ ਹਿੱਸੇ, ਏਅਰ ਕਲਿੰਡਰ, ਪੈਰਦਾਨ ਸੱਠ ਦੇ, ਫਾਰਮ ਟਰੈਕ ਦੇ, ਸਟੀਅਰਿੰਗ, ਸੀਟਾਂ, ਰੇਡੀਏਟਰ, ਬੈਟਰੀਆਂ ਵੀ ਮਿਲਦੀਆਂ ਨੇ ਉਰੋਂ।
ਲਓ ਜੀ ਮਿੱਤਰੋ, ਮਿਲ ਗਏ ਆਪਾਂ ਨੂੰ ਰਿਮ ਨਵੇਂ।
ਓਕੇ।
ਓਕੇ ਆ ਜੀ, ਗੁੱਡ।
ਲਓ, ਗੱਡੀ ਖੋਲ ਲਓ।
ਮੈਂ ਗੱਡੀ ਖੁੱਲੀ ਹੈ।
ਬਸ ਖੋਲ ਦੋ, ਮੈਂ ਆਪੇ ਰੱਖ ਦੇਣਾ ਗੱਡੀ ਖੋਲ।
ਲੈ ਲੈ ਓਰੀਜਨਲ ਜੌਂਡੀਅਰ ਦੇ।
ਹੁਣ ਕਿੰਨੇ ਦੇ ਸਾਨੂੰ ਪੈਸੇ ਦੱਸੋ।
ਲੈਣ ਵਾਲੇ ਪੈਸੇ ਨੇ ਵੀਰੇ, ਘਟਾਵਾਂਗੇ ਭਈ, ਪੰਜ ਸੌ ਹੋਰ ਘਟਾਤਾ ਤੁਹਾਨੂੰ। ਲੈਣ ਦੇਣ ਵਾਲੀ ਗੱਲ ਕੀਤੀ ਹੈ, ਤਾਂ ਹੀ ਆਪਾਂ ਸਹੀ ਜਾਇਜ਼ ਪੈਸੇ ਮੰਗੇ।
ਲਓ ਜੀ, ਸਮਾਨ ਆਪਾਂ ਲੈ ਲਿਆ, ਹੁਣ ਬਾਹਰ ਨਿਕਲਦੇ ਆਂ।